ਬਹੁਤ ਸਵਾਦ, ਪੁੱਛੋ ਨਾ ਤੁਸੀਂ, ਇੰਨੀ ਕੁ ਵਧੀਆ ਚੀਜ਼ ਬਣਦੀ ਹੈ ਇਹ। ਤੇ ਜਦੋਂ ਤੁਸੀਂ ਖਾਓਗੇ, ਬਣਾਓਗੇ, ਤਾਂ ਫਿਰ ਟੇਸਟ ਦੇਖੋਗੇ ਵਾਕਈ ਵੀ ਇਹ ਕਿੰਨੀ ਕੁ ਟੌਪ ਕਲਾਸ ਚੀਜ਼ ਬਣੀ ਆ। ਆਓ ਮੇਰੇ ਨਾਲ ਆਪਾਂ ਕਰੀਏ ਸ਼ੁਰੂ। ਅੱਜ ਤੁਹਾਨੂੰ ਦੱਸੀਏ ਕਿ ਬੱਕਰੇ ਦੇ ਮੀਟ ਦਾ ਅਚਾਰ ਕਿਹੜੇ ਨਵੇਂ ਤਰੀਕੇ ਨਾਲ ਬਣ ਸਕਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Pehalwan Rasoi ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਓ ਔਰ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਅੱਜ ਇੱਕ ਵਾਰ ਫਿਰ ਤੋਂ ਆਪਾਂ ਮਟਨ ਦਾ ਨਵੇਂ ਤਰੀਕੇ ਨਾਲ ਅਚਾਰ ਬਣਾਵਾਂਗੇ, ਬੱਕਰੇ ਦੇ ਮੀਟ ਦਾ ਅਚਾਰ। ਇਹਨੂੰ ਆਪਾਂ ਧੋ ਸਵਾਰ ਲਿਆ ਚੰਗੀ ਤਰ੍ਹਾਂ ਨਾਲ, ਪਾਣੀ ਇਹਦਾ ਡਰੇਨ ਹੋਣਾ ਰੱਖਿਆ ਹੋਇਆ, ਕੋਈ ਵੀ ਇਹਦੇ ਵਿੱਚ ਪਾਣੀ ਨਾ ਰਹਿ ਜਾਵੇ, ਜ਼ਿਆਦਾ ਤੋਂ ਜ਼ਿਆਦਾ ਡਰੇਨ ਹੋ ਜਾਵੇ, ਇਸ ਕਰਕੇ ਆਪਾਂ ਇਹਨੂੰ ਟੋਕਰੀ 'ਚ ਪਾ ਕੇ ਰੱਖਿਆ ਹੋਇਆ। ਇੱਧਰ ਆਪਾਂ ਗੈਸ ਔਨ ਕਰਤੀ ਆ ਆਪਣੀ ਤੇ ਕੜਾਹੀ ਰੱਖ ਲਈ ਆ। ਸਭ ਤੋਂ ਪਹਿਲਾਂ ਆਪਾਂ ਆਪਣੇ ਜਿਹੜੇ ਮਸਾਲੇ ਨੇ ਖੜਮੇ, ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ, ਸੇਕ ਲਵਾ ਲਾਂਗੇ ਤਾਂ ਜੋ ਇਹਨਾਂ ਦੀ ਸਲਾਬ ਜਿਹੀ ਨਿਕਲ ਜਾਵੇ। ਇਹਦੇ ਵਿੱਚ ਆਪਾਂ ਕੀ ਕੀ ਲਿਆ ਇਹ ਤੁਹਾਨੂੰ ਦੱਸ ਦਿੰਨੀ ਆ। ਵੱਡੀ ਇਲਾਇਚੀ, ਛੋਟੀ ਇਲਾਇਚੀ, ਸੁੱਕੀ ਲਾਲ ਮਿਰਚ, ਸੌਂਫ, ਚੱਕਰੀ ਫੁੱਲ, ਤੇਜ ਪੱਤਾ, ਲੌਂਗ, ਦਾਲਚੀਨੀ, ਮੇਥੇ, ਜਵਿੱਤਰੀ ਤੇ ਕਾਲੀ ਮਿਰਚ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਹੀ ਭੁੰਨ ਲੈਣਾ, ਥੋੜ੍ਹਾ ਜਿਹਾ ਸੇਕ ਲਵਾ ਲੈਣਾ ਤਾਂ ਜੋ ਇਹਨਾਂ ਦੀ ਸਲਾਬ ਜਿਹੀ ਨਿਕਲ ਜਾਵੇ। ਇਹਨਾਂ ਨੂੰ 2 ਕੁ ਮਿੰਟ ਲਈ ਆਪਾਂ ਪਕਾ ਲੈਣਾ ਸੇਕ ਲਵਾ ਕੇ, ਤੇ ਫਿਰ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਕਿਉਂਕਿ ਜਿਹੜੇ ਅਚਾਰ ਨੇ ਨਾ, ਇਹਨਾਂ ਵਿੱਚ ਜਿਹੜੇ ਵੀ ਖੜਵੇਂ ਮਸਾਲੇ ਨੇ ਪੈਂਦੇ, ਮਸਾਲਾ ਘਰ ਦਾ ਹੀ ਬਣਾਉਣਾ ਪੈਂਦਾ, ਤਾਂ ਹੀ ਅੱਛਾ ਟੇਸਟ ਲੈ ਸਕਦੇ ਹਾਂ ਆਪਾਂ ਔਰ ਇਹਨੂੰ ਹੈਲਦੀ ਬਣਾ ਸਕਦੇ ਹਾਂ। ਲਓ ਜੀ, ਮਸਾਲਿਆਂ ਨੂੰ ਆਪਾਂ ਪਕਾ ਲਿਆ 1-1.5 ਮਿੰਟ ਲਈ ਤੇ ਹੁਣ ਆਪਾਂ ਇਹਨਾਂ ਨੂੰ ਥਾਲੀ 'ਚ ਕੱਢ ਲਾਂਗੇ, ਠੰਡੇ ਕਰਕੇ ਫਿਰ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਗ੍ਰਾਈਂਡ ਬਰੀਕ ਪਾਊਡਰ ਨਹੀਂ ਬਣਾਉਣਾ, ਥੋੜ੍ਹਾ ਖੜਮਾ ਰੱਖਣਾ ਇਹਨਾਂ ਨੂੰ। ਲਓ ਜੀ, ਆਪਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਲੈ ਲਿਆ, ਕਿਉਂਕਿ ਜਿਹੜੇ ਅਚਾਰ ਨੇ ਇਹ ਸਰ੍ਹੋਂ ਦੇ ਤੇਲ 'ਚ ਹੀ ਬਣਾਏ ਜਾਂਦੇ ਨੇ, ਤਾਂ ਜੋ ਇਹਨਾਂ ਦੀ ਜਿਹੜੀ ਲਾਈਫ ਆ ਉਹ ਵੱਧ ਸਕੇ, ਜ਼ਿਆਦਾ ਦੇਰ ਤੱਕ ਆਪਾਂ ਸਟੋਰ ਕਰਕੇ ਵੀ ਰੱਖ ਸਕੀਏ। ਆਪਾਂ ਬਣਾਉਣਾ 2.5 ਕਿਲੋ ਲਿਆਂਦਾ ਤੇ ਉਹਦੇ ਹਿਸਾਬ ਨਾਲ ਤੇਲ ਖੁੱਲ੍ਹਾ ਚਾਹੀਦਾ ਇਹਨੂੰ। ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ ਆਪਾਂ। ਲਓ ਜੀ, ਮਸਾਲਾ ਆਪਾਂ ਗ੍ਰਾਈਂਡ ਕਰ ਲਿਆ। ਬਸ ਇਹਨੂੰ ਇਦਾਂ ਦਰੜਾ ਜਿਹਾ ਰੱਖਣਾ, ਦਰੜ ਜਿਹਾ ਕਰਨਾ, ਜ਼ਿਆਦਾ ਬਰੀਕ ਮਹੀਨ ਪਾਊਡਰ ਨਹੀਂ ਬਣਾਉਣਾ, ਠੀਕ ਹੈ ਨਾ, ਤਾਂ ਜੋ ਖਾਂਦੇ ਟਾਈਮ ਜਾੜ ਨੂੰ ਸਵਾਦ ਵੀ ਆਵੇ ਇਹਦਾ।
ਇੱਕ ਦੂਸਰਾ ਇਹਦੇ ਵਿੱਚ ਜਿਹੜਾ ਲਸਣ ਪਾਉਣਾ ਉਹ ਆਪਾਂ ਤੇ ਹਰੀ ਮਿਰਚ ਤੇ ਅਦਰਕ, ਉਹ ਕੁੰਡੇ ਸੋਟੇ ਨਾਲ ਕੁੱਟ ਕੇ। ਤੁਹਾਡੀ ਇੱਛਾ, ਤੁਸੀਂ ਗ੍ਰਾਈਂਡ ਵੀ ਕਰ ਸਕਦੇ ਹੋ, ਪਰ ਤੁਹਾਨੂੰ ਬੈਟਰ ਟੇਸਟ ਨਹੀਂ ਆਉਣਾ। ਜੇ ਵਧੀਆ ਸਵਾਦ ਲੈਣਾ ਨਾ ਇਹਦਾ, ਫਿਰ ਤੁਹਾਨੂੰ ਕੁੰਡਾ ਸੋਟਾ ਚੱਕਣਾ ਪੈਣਾ ਤੇ ਲਸਣ ਨੂੰ ਕੁੱਟ ਕੇ ਤੇ ਹਰੀ ਮਿਰਚ ਤੇ ਅਦਰਕ ਨੂੰ ਵੀ ਕੁੱਟ ਕੇ, ਹਲਕਾ ਜਿਹਾ ਨਮਕ ਐਡ ਕਰਕੇ ਅਦਰਕ ਤੇ ਹਰੀ ਮਿਰਚ ਨੂੰ ਕੁੱਟ ਲਓ, ਠੀਕ ਹੈ ਜੀ। ਕੁੱਟਿਆ ਹੋਇਆ ਵਰਤਾਂਗੇ ਆਪਾਂ। ਅਚਾਰਾਂ ਦੇ ਵਿੱਚ ਆਪਾਂ ਸਾਰਾ ਕੁੱਟ ਕੇ ਪਾਉਂਦੇ ਆ ਕੁੰਡੀ ਸੋਟੇ ਵਿੱਚ। ਲਓ ਜੀ, ਤੇਲ ਹੋ ਗਿਆ ਗਰਮ ਆਪਣਾ। ਜ਼ਿਆਦਾ ਧੂੰਆਂ ਨਹੀਂ ਕੱਢਣਾ ਤੇਲ ਦਾ, ਕਿਉਂਕਿ ਸਾਰੇ ਤੱਤ ਉਹਦੇ ਖਤਮ ਹੋ ਜਾਂਦੇ ਨੇ। ਵਧੀਆ ਤਰੀਕੇ ਨਾਲ ਉੱਦਾਂ ਇਹਨੂੰ ਗਰਮ ਕਰ ਲਓ, ਠੀਕ ਹੈ ਜੀ। ਹੁਣ ਆਪਾਂ ਆਪਣਾ ਮਟਨ ਐਡ ਕਰ ਦਾਂਗੇ। ਲਓ ਜੀ, ਮਟਨ ਐਡ ਕਰਤਾ ਆਪਾਂ। ਮਟਨ ਐਡ ਕਰਨ ਤੋਂ ਪਹਿਲਾਂ ਆਪਾਂ ਨਾ, ਮੈਂ ਸੌਰੀ, ਮੈਂ ਭੁੱਲ ਗਈ ਸੀ, ਤੇ ਆਇਲ ਦੇ ਵਿੱਚ ਨਮਕ ਜ਼ਰੂਰ ਐਡ ਕਰਨਾ, ਤਾਂ ਜੋ ਮਟਨ ਜਦ ਫਰਾਈ ਹੋਵੇ ਆਪਣਾ ਚੰਗੀ ਤਰ੍ਹਾਂ ਨਾਲ ਹਰ ਇੱਕ ਪੀਸ ਦੇ ਅੰਦਰ ਟੇਸਟ ਜਾਵੇ, ਠੀਕ ਹੈ ਨਾ। ਕਈ ਵਾਰੀ ਆਪਾਂ ਦੇਖ ਲੈਂਦੇ ਹਾਂ, ਚੈੱਕ ਕਰ ਲਏ, ਜਾਂ ਜ਼ਿਆਦਾ ਕੁਆਂਟੀਟੀ ਚੀਜ਼ ਬਣਾਉਂਦੇ ਆ, ਸੁੱਕੀ ਜਿਹੀ ਬਣਦੀ ਆ, ਕਿਸੇ ਪੀਸ 'ਚ ਨੂਣ ਘੱਟ ਹੁੰਦਾ, ਕਿਸੇ 'ਚ ਵੱਧ। ਇਸ ਕਰਕੇ ਫਰਾਈ ਕਰਨ ਟਾਈਮ ਨਾਲੇ ਤਾਂ ਜ਼ਿਆਦਾ ਆਇਲ ਨਹੀਂ ਸੁੱਕਦਾ, ਔਰ ਇਹਨੂੰ ਹਾਈ ਫਲੇਮ ਤੇ ਨਹੀਂ ਪਕਾਉਣਾ, ਥੋੜ੍ਹਾ ਜਿਹਾ ਮੀਡੀਅਮ ਰੱਖ ਕੇ, ਕਿਉਂਕਿ ਤਾਂ ਜੋ ਇਹ ਅੰਦਰ ਤੱਕ ਪੱਕ ਸਕੇ। ਮਟਨ ਆਪਣਾ ਪੱਕਣਾ ਸਟਾਰਟ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇਲ ਦੇ ਵਿੱਚ ਪਾਣੀ ਵੀ ਮਿਕਸ ਹੋ ਚੁੱਕਿਆ ਜਿਹੜਾ ਇਹਨੇ ਰਿਲੀਜ਼ ਕੀਤਾ। ਤੇ ਜਦ ਤੱਕ ਆਪਣਾ ਕੱਲਾ ਤੇਲ ਨਹੀਂ ਰਹਿ ਜਾਂਦਾ, ਉਦੋਂ ਤੱਕ ਇਹਨੇ ਫਰਾਈ ਨਹੀਂ ਹੋਣਾ, ਸਾਰਾ ਪਾਣੀ ਸੁੱਕੂਗਾ। ਇਸ ਕਰਕੇ ਠੰਡੇ ਮਤੇ ਨਾਲ ਜੇ ਸਵਾਦ ਲੈਣਾ ਤਾਂ ਆਰਾਮ ਨਾਲ ਇਹਨੂੰ ਪਿਆਰ ਨਾਲ ਬਣਾਓ ਤੇ ਇਹਦਾ ਨਾਲ ਹੀ ਨਾਲ ਸਵਾਦ ਵੀ ਦੁੱਗਣਾ ਪਾਓ। ਚੰਗੀ ਤਰ੍ਹਾਂ ਨਾਲ ਇਹਨੂੰ, ਇਹਦੇ ਪਾਣੀ ਨੂੰ ਡਰਾਈ ਹੋ ਜਾਣ ਦਿਓ, ਕੱਲਾ ਤੇਲ ਰਹਿ ਜਾਊਗਾ, ਫਿਰ ਇਹਨੇ ਪ੍ਰੋਪਰ ਫਰਾਈ ਹੋਣਾ। ਮੈਨੂੰ ਜ਼ਰੂਰੀ ਐਗਜ਼ੌਸਟ ਨਾਲ ਚਲਾਉਣਾ ਪੈ ਗਿਆ, ਕਿਉਂਕਿ ਆਇਲ ਕਰਕੇ ਥੋੜ੍ਹਾ ਜਿਹਾ ਹੈ ਨਾ ਸਟੀਮ ਜਿਹੀ ਉੱਡਦੀ ਹੈ ਇਹਦੀ। ਚੰਗੀ ਤਰ੍ਹਾਂ ਨਾਲ ਇਹਨੂੰ ਆਪਾਂ ਅਲਟ ਪਲਟ ਕਰ ਲਈਏ, ਹਿਲਾ ਲਈਏ। ਆਹ ਦੇਖੋ। ਲਓ ਜੀ, ਤੁਸੀਂ ਦੇਖ ਸਕਦੇ ਹੋ ਹੁਣ ਥੋੜ੍ਹਾ ਥੋੜ੍ਹਾ ਆਇਲ ਸਾਈਡਾਂ ਤੇ ਉੱਪਰ ਆਉਣ ਲੱਗ ਗਿਆ। ਜਿਹੜਾ ਪਾਣੀ ਆ ਉਹ ਡਰਾਈ ਹੋਣਾ ਸਟਾਰਟ ਹੋ ਚੁੱਕਿਆ ਮਟਨ ਦਾ, ਤੇ ਆਪਾਂ ਹੁਣ ਇਹਦੀ ਹਜੇ ਵੇਟ ਕਰਾਂਗੇ। ਲਓ ਜੀ, ਕਾਫੀ ਹੱਦ ਤੱਕ ਪਾਣੀ ਰਿਡਿਊਸ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਹੁਣ ਤਾਂ ਮਟਨ ਕਾਫੀ ਨੇੜੇ ਲੱਗ ਗਿਆ ਕੰਮ ਆਪਣਾ ਮਟਨ ਦਾ ਫਰਾਈ ਹੋਣ ਨੂੰ। ਬਸ ਕੁਛ ਟਾਈਮ ਹੋਰ ਇਹਨੂੰ ਡੀਪ ਫਰਾਈ ਕਰਨ ਲਈ, ਠੀਕ ਹੈ ਜੀ।
ਲਓ ਜੀ, ਮਟਨ ਨੇ ਪੱਕਣਾ ਸਟਾਰਟ ਕਰਤਾ ਵਧੀਆ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਪੀਸਿਸ ਨੇ ਆਪਣਾ ਕਲਰ ਵੀ ਚੇਂਜ ਕਰਨਾ ਸਟਾਰਟ ਕਰਤਾ। ਇਹਨੂੰ ਆਪਾਂ ਹਜੇ ਹੋਰ ਫਰਾਈ ਕਰਾਂਗੇ, ਡੀਪ ਫਰਾਈ ਕਰਾਂਗੇ, ਠੀਕ ਹੈ ਜੀ। ਪੀਸ ਹਮੇਸ਼ਾ, ਸੌਰੀ, ਹਮੇਸ਼ਾ ਛੋਟੇ ਰੱਖਣੇ ਆ, ਵੱਡੇ ਪੀਸ ਨਹੀਂ ਲੈਣੇ ਅਚਾਰ ਲਈ, ਤਾਂ ਜੋ ਵੇਸਟ ਨਾ ਹੋ ਸਕੇ ਆਪਣਾ ਇਹ। ਮਿਹਨਤ ਬਹੁਤ ਲੱਗਦੀ ਹੈ ਇਹਨਾਂ ਚੀਜ਼ਾਂ ਤੇ। ਲਓ ਜੀ, ਮਟਨ ਆਪਣਾ ਚੰਗੀ ਤਰ੍ਹਾਂ ਨਾਲ ਪੱਕ ਚੁੱਕਿਆ। ਕਲਰ ਦੇਖੋ ਕਿੱਡਾ ਪਿਆਰਾ ਆਇਆ ਤੇ ਇਹਨੂੰ ਆਪਾਂ ਹੁਣ ਆਇਲ ਦੇ ਵਿੱਚੋਂ ਬਾਹਰ ਕੱਢ ਲਾਂਗੇ। ਲਓ ਜੀ, ਆਇਲ ਦੇ ਵਿੱਚੋਂ ਆਪਾਂ ਸਾਰਾ ਮਟਨ ਬਾਹਰ ਕੱਢ ਲਿਆ। ਕਲਰ ਦੇਖੋ ਕਿੱਡਾ ਪਿਆਰਾ ਆਇਆ, ਕਿੰਨਾ ਸੋਹਣਾ ਫਰਾਈ ਹੋਇਆ। ਤੇ ਇਹੀ ਆਇਲ ਦੇ ਵਿੱਚ ਆਪਾਂ ਹੁਣ ਆਪਣੇ ਨੈਕਸਟ ਜਿਹੜੇ ਮਸਾਲੇ ਨੇ ਉਹ ਐਡ ਕਰਾਂਗੇ। ਸਭ ਤੋਂ ਪਹਿਲਾਂ ਹੁਣ ਆਇਲ ਦੇ ਵਿੱਚ ਆਪਾਂ ਜੀਰਾ ਤੇ ਕੜੀ ਪੱਤਾ ਪਾਵਾਂਗੇ। ਇਹਨੂੰ ਜੀਰੇ ਨੂੰ ਤੇ ਕੜੀ ਪੱਤੇ ਨੂੰ ਥੋੜਾ ਪੱਕਣ ਦਾਂਗੇ, ਠੀਕ ਹੈ ਜੀ। ਜੀਰਾ ਤੇ ਕੜੀ ਪੱਤਾ ਪੱਕ ਚੁੱਕੇ ਨੇ। ਹੁਣ ਆਪਾਂ ਆਪਣਾ ਕੁੱਟਿਆ ਹੋਇਆ ਲਸਣ ਐਡ ਕਰਾਂਗੇ ਇਹਦੇ ਵਿੱਚ। ਲਸਣ ਨੂੰ ਚੰਗੀ ਤਰ੍ਹਾਂ ਨਾਲ ਪਕਾਉਣਾ, ਕੱਚਾ ਨਹੀਂ ਰੱਖਣਾ ਬਿਲਕੁਲ ਵੀ, ਨਹੀਂ ਤਾਂ ਅਚਾਰ ਦਾ ਜਿਹੜਾ ਟੇਸਟ ਆ ਉਹ ਬਿਲਕੁਲ ਖਰਾਬ ਹੋ ਜਾਊ। ਬਸ ਲਸਣ ਆਪਣਾ ਪੱਕ ਜਾਵੇ ਚੰਗੀ ਤਰ੍ਹਾਂ ਨਾਲ, ਕੱਚਾ ਨਾ ਰਹਿ ਜਾਵੇ, ਤੇ ਫਿਰ ਆਪਾਂ ਆਪਣੇ ਦੂਸਰੇ ਮਸਾਲੇ ਐਡ ਕਰਾਂਗੇ। ਲਓ ਜੀ, ਲਸਣ ਆਪਾਂ ਪਕਾ ਲਿਆ। ਹੁਣ ਐਡ ਕਰਾਂਗੇ ਅਦਰਕ ਤੇ ਹਰੀ ਮਿਰਚ। ਇਹਨੂੰ ਵੀ ਥੋੜਾ ਪਕਾਵਾਂਗੇ ਚੰਗੀ ਤਰ੍ਹਾਂ ਨਾਲ, ਤਾਂ ਜੋ ਇਹਦਾ ਕੱਚਾਪਣ ਜਿਹੜਾ ਦੂਰ ਹੋ ਜਾਵੇ। ਸਵਾਰ ਕੇ ਪੱਕ ਜਾਣ ਆਪਣੀਆਂ ਮਿਰਚਾਂ ਤੇ ਅਦਰਕ, ਫਿਰ ਆਪਾਂ ਸਪਾਈਸਸ ਐਡ ਕਰਦੇ ਹਾਂ ਹੁਣ ਆਪਣੇ। ਲਓ ਜੀ, ਸਭ ਨਾਲੋਂ ਪਹਿਲਾਂ ਐਡ ਕਰਾਂਗੇ ਆਪਾਂ ਦੇਗੀ ਮਿਰਚ ਤੇ ਆਪਣਾ ਮਸਾਲਾ, ਸਪੈਸ਼ਲ ਗਰਮ ਮਸਾਲਾ, ਠੀਕ ਹੈ ਜੀ। ਤੇ ਹੁਣ ਆਪਣੇ ਬਾਕੀ ਸਪਾਈਸਸ ਜਾਣਗੇ, ਹਲਦੀ, ਨਮਕ, ਮਿਰਚ, ਇਹ ਵਾਲੇ ਸਾਰੇ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਪਕਾ ਲਾਂਗੇ ਤਾਂ ਜੋ ਕੱਚਾਪਣ ਨਾ ਰਹੇ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ 1-2 ਮਿੰਟ ਪਕਾ ਲੈਣਾ ਤਾਂ ਜੋ ਕੁਝ ਵੀ ਆਪਣਾ ਕੱਚਾ ਨਾ ਰਹਿ ਜਾਵੇ, ਕਿਉਂਕਿ ਕੱਚਾ ਰਹਿ ਜਾਵੇ ਤਾਂ ਫਿਰ ਟੇਸਟ ਸਾਰਾ ਹੀ ਖਰਾਬ ਹੋ ਜਾਂਦਾ, ਮਿਹਨਤ ਕੀਤੀ ਬਰਬਾਦ ਹੋ ਜਾਂਦੀ ਹੈ ਆਪਣੀ, ਫਜ਼ੂਲ ਜਾਂਦੀ ਹੈ। ਲਓ ਜੀ, ਮਸਾਲੇ ਆਪਣੇ ਚੰਗੀ ਤਰ੍ਹਾਂ ਨਾਲ ਪੱਕ ਗਏ। ਹੁਣ ਆਪਾਂ ਥੋੜਾ ਥੋੜਾ ਕਰਕੇ ਮਟਨ ਐਡ ਕਰਾਂਗੇ ਇਹਦੇ ਵਿੱਚ। ਮਟਨ ਆਪਾਂ ਸਾਰਾ ਐਡ ਕਰ ਲਿਆ ਆਪਣਾ। ਇਹਨੂੰ ਹੁਣ ਚੰਗੀ ਤਰ੍ਹਾਂ ਦੇ ਨਾਲ ਮਸਾਲਿਆਂ ਦੇ ਵਿੱਚ ਮਿਕਸ ਕਰਾਂਗੇ। ਲਓ ਜੀ, ਮਟਨ ਆਪਣਾ ਮਿਕਸ ਹੋ ਚੁੱਕਿਆ ਤੇ ਹੁਣ ਆਪਾਂ ਜਿਹੜੇ ਸਪੈਸ਼ਲ ਆਪਣਾ ਮਸਾਲਾ ਬਣਾਇਆ ਸੀ ਉਹ ਐਡ ਕਰਾਂਗੇ।
ਇਹਨੂੰ ਘੱਟੋ ਘੱਟ ਹੁਣ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਦੇ ਨਾਲ ਮਿੱਠੀ ਅੱਗ ਤੇ 10 ਤੋਂ 15 ਮਿੰਟ ਲਈ ਪਕਾਉਣਾ। ਬਹੁਤ ਪਿਆਰੀ ਖੁਸ਼ਬੂ ਆ ਰਹੀ ਹੈ, ਬਹੁਤ ਸੋਹਣੀ। ਤੇ ਹੁਣ ਇੱਥੇ ਆਪਾਂ ਇਹਦੇ ਵਿੱਚ ਸਿਰਕਾ ਐਡ ਕਰ ਦਾਂਗੇ। ਚੰਗੀ ਤਰ੍ਹਾਂ ਨਾਲ ਕਰ ਲਾਂਗੇ ਮਿਕਸ ਇਹਨੂੰ। ਇਹਨੂੰ ਜਦੋਂ ਗੈਸ ਨੂੰ ਬੰਦ ਕਰਨਾ ਨਾ, ਉਸ ਤੋਂ ਬਾਅਦ ਇਹ ਜਦੇ ਨਹੀਂ ਖਾਣ ਵਾਲਾ ਬਣਦਾ। ਜਿਹੜਾ ਪ੍ਰੋਪਰ ਅਚਾਰ ਆ, ਉਹਨੂੰ 24 ਆਵਰ ਲੱਗ ਜਾਂਦੇ ਆ। ਜ਼ਿਆਦਾ ਹਾਜ਼ਮਾ ਰੱਖ ਸਕਦੇ ਹੋ ਤਾਂ 48 ਘੰਟੇ ਰੱਖ ਲਓ, ਕਿਉਂਕਿ ਜਿਹੜੇ ਖੜਵੇਂ ਮਸਾਲੇ ਨੇ, ਉਹਨਾਂ ਨੇ ਆਪਣੇ ਵਿੱਚ ਆਇਲ ਵੀ ਅਬਜ਼ੌਰਬ ਕਰਨਾ, ਸੋਕਣਾ, ਤੇ ਇਹਨੇ ਖੁਸ਼ਕ ਵੀ ਹੋਣਾ, ਤੇ ਫਿਰ ਇਹਦਾ ਅਸਲੀ ਪ੍ਰੋਪਰ ਟੇਸਟ ਆਉਂਦਾ ਬਾਹਰ ਨਿਕਲ ਕੇ ਅਚਾਰ ਦਾ। ਲਓ ਵੀ ਦੋਸਤੋ, ਬੱਕਰੇ ਦਾ ਅਚਾਰ ਆਪਣਾ ਨਵੇਂ ਤਰੀਕੇ ਦਾ ਬਣ ਕੇ ਤਿਆਰ ਆ ਬਿਲਕੁਲ। ਗੈਸ ਕਰ ਦਾਂਗੇ ਬੰਦ। ਇਹਨੂੰ ਰੱਖਾਂਗੇ ਆਪਾਂ 24 ਘੰਟੇ ਤੋਂ ਉੱਪਰ ਗੈਸ ਬੰਦ ਕਰਕੇ। ਗੈਸ ਕਰਤੀ ਬੰਦ ਆਪਾਂ, ਤੇ ਤਾਂ ਜੋ ਜਿਹੜੇ ਮਸਾਲੇ ਵਗੈਰਾ ਨੇ ਇੱਕ ਦੂਜੇ ਦੇ ਵਿੱਚ ਉਹਨਾਂ ਦੇ ਫਲੇਵਰ ਆ ਸਕਣ ਪੀਸਸ ਦੇ ਵਿੱਚ, ਹੈ ਨਾ, ਵਧੀਆ ਟੇਸਟ ਉੱਭਰ ਕੇ ਆਵੇ ਆਰਾਮ ਨਾਲ ਠੰਡੇ ਮਤੇ ਨਾਲ। ਤੇ ਤੁਸੀਂ ਵੀ ਬਣਾਓ। ਆਲਰੇਡੀ ਆਪਣੀ ਇੱਕ ਵੀਡੀਓ ਬਹੁਤ ਪਿਆਰ ਦਿੱਤਾ ਸਾਰੇ ਭੈਣ ਭਰਾਵਾਂ ਨੇ, ਬੱਕਰੇ ਦੇ ਅਚਾਰ, ਮੀਟ ਦਾ ਅਚਾਰ ਪਹਿਲਾਂ ਵੀ ਵੀਡੀਓ ਪਾਈ ਹੋਈ ਆ, ਉਹ ਹੋਰ ਤਰੀਕੇ ਨਾਲ ਪਾਈ ਆ, ਇਹ ਹੋਰ ਤਰੀਕੇ ਨਾਲ, ਠੀਕ ਹੈ ਜੀ। ਬਹੁਤ ਤਰੀਕੇ ਨੇ ਬਣਾਉਣ ਦੇ, ਜਿਹੜਾ ਤੁਹਾਨੂੰ ਚੰਗਾ ਲੱਗਦਾ ਬਣਾਓ, ਸਿਹਤਾਂ ਬਣਾਓ, ਤੰਦਰੁਸਤੀਆਂ ਦੇਣ ਵਾਹਿਗੁਰੂ ਸਾਰਿਆਂ ਨੂੰ, ਖੁਸ਼ ਰਹੋ। ਔਰ ਜਾਂਦੇ ਜਾਂਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਨਹੀਂ ਕੀਤਾ ਹਜੇ ਤੱਕ। ਆਪਣੇ ਪਿਆਰੇ ਦੇ ਜੋ ਕਮੈਂਟ, ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਵੀਡੀਓ ਦੇਖਣ ਦੇ ਲਈ।